ਸੋਹਣਿਓ, ਜੇ ਤੁਸੀਂ ਪਤਾ ਕਰਨਾ ਨਾ ਵੀ ਦੁਨੀਆ ਕਿੱਥੋਂ ਸ਼ੁਰੂ ਹੋਈ, ਤੇ ਅੱਜ ਮਿੱਤਰੋ ਆਪਾਂ ਉਸ ਜਗ੍ਹਾ ਤੇ ਪਹੁੰਚੇ ਵੀ ਜਿੱਥੋਂ ਕਹਿੰਦੇ ਨੇ ਵੀ ਦੁਨੀਆ ਸ਼ੁਰੂ ਹੋਈ। ਅਲੱਗ-ਅਲੱਗ ਵੈਸੇ ਤਾਂ ਯਾਰ ਅਲੱਗ-ਅਲੱਗ ਧਰਮਾਂ ਦੇ ਵਿੱਚ ਦੱਸਿਆ ਜਾਂਦਾ ਵੀ ਦੁਨੀਆ ਐਵੇਂ ਸ਼ੁਰੂ ਹੋਈ ਤੇ ਐਵੇਂ ਖਤਮ ਹੋਣੀ। ਤੇ ਪਰ ਜੇ ਆਪਾਂ ਵਿਗਿਆਨੀਆਂ ਦੀ ਗੱਲ ਕਰੀਏ ਤਾਂ ਵਿਗਿਆਨੀ ਹੋਰ ਹੀ ਕੁਝ ਕਹਿੰਦੇ ਨੇ ਵੀ ਦੁਨੀਆ ਐਵੇਂ ਸ਼ੁਰੂ ਹੋਈ ਤੇ ਐਦਾਂ ਖਤਮ ਹੋਣੀ, ਉਹ ਵੀ ਤੁਹਾਨੂੰ ਪਤਾ ਹੀ ਹੋਣਾ। ਵੀ ਅੱਜ ਆਪਾਂ ਤੁਹਾਨੂੰ ਲੈ ਕੇ ਚੱਲੇ 4000 ਸਾਲ ਪਿੱਛੇ, ਵੀ ਜਦੋਂ ਉਸ ਸੱਭਿਅਤਾ ਦੇ ਲੋਕੀ ਕਿਵੇਂ, ਉਹਨਾਂ ਦਾ ਰਹਿਣ ਸਹਿਣ ਸੀਗਾ, ਵੀ ਕਿਵੇਂ ਉਹ ਸ਼ੁਰੂ ਹੋਏ ਤੇ ਕਿਵੇਂ ਉਹ ਖਤਮ ਹੋਏ। ਤੇ ਅੱਜ ਮਿੱਤਰੋ ਮੈਂ ਉਹਨਾਂ ਦੀ ਉਸ 4000 ਸਾਲ ਪੁਰਾਣੀ ਜਗ੍ਹਾ ਤੇ ਪਹੁੰਚਿਆ ਵੀ ਜਿੱਥੋਂ ਕਹਿੰਦੇ ਨੇ ਵੀ ਇਸ ਸੱਭਿਅਤਾ ਦੀ ਸ਼ੁਰੂਆਤ ਹੋਈ ਸੀ। 1921 ਦੇ ਵਿੱਚ ਇਸ ਸੱਭਿਅਤਾ ਦੀ ਖੋਜ ਹੋਈ ਸੀਗੀ, ਅੰਗਰੇਜ਼ਾਂ ਦੇ ਦੁਆਰਾ ਹੀ ਹੋਈ ਸੀਗੀ ਆਪਣੇ ਭਾਰਤ ਤੇ ਪਾਕਿਸਤਾਨ ਦੇ ਵਿੱਚ। ਤੇ ਜ਼ਿਆਦਾਤਰ ਤਾਂ ਆਪਣੇ ਜਿਹੜੇ ਭਾਰਤ ਦੇ ਵਿੱਚ ਹੀ ਇਹ ਜਿਹੜੀ ਸੱਭਿਅਤਾ ਦੇ ਜਿਹੜੇ ਘਰ ਨੇ ਉਹ ਪਾਏ ਗਏ ਸੀਗੇ, ਮਿਲੇ ਸੀਗੇ, ਤੇ ਪਾਕਿਸਤਾਨ ਦੇ ਵਿੱਚ ਵੀ ਕੁਛ ਹੈਗੇ ਨੇ। ਤੇ ਅੱਜ ਆਪਾਂ ਤੁਹਾਨੂੰ ਇਸ ਜਗ੍ਹਾ ਬਾਰੇ ਦੱਸਾਂਗੇ ਵੀ ਇਹ ਜਗ੍ਹਾ ਕਿੱਥੇ ਤੇ ਇਹਦੀ ਇਸ ਸੱਭਿਅਤਾ ਦੇ ਬਾਰੇ ਵੀ ਆਪਾਂ ਤੁਹਾਨੂੰ ਦੱਸਾਂਗੇ, ਤੇ ਵਲੌਗ ਨਾਲ ਐਵੇਂ ਕੰਟੀਨਿਊ ਬਣੇ ਰਿਹਾ ਜੇ। ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹੱੜਪਾ ਸੱਭਿਯਤਾ। ਯਾਰ ਅਕਸਰ ਆਪਾਂ ਜਦੋਂ ਇਹ ਪੜ੍ਹਾਈ ਕਰਦੇ ਸੀਗੇ ਯਾਰ, ਪੰਜਵੀਂ ਛੇਵੀਂ ਕਲਾਸ ਤੋਂ ਸ਼ੁਰੂ ਹੋ ਗਈ ਸੀਗੀ ਇਹ ਸੱਭਿਅਤਾ, ਹੱੜਪਾ ਸੱਭਿਅਤਾ ਹੋ ਗਈ, ਸਿੰਧ ਘਾਟੀ ਸੱਭਿਅਤਾ ਹੋ ਗਈ, ਹੋਰ ਯਾਰ ਬਥੇਰੀਆਂ ਐਵੇਂ ਦੀਆਂ ਕੋਈ ਪੰਜ ਚਾਰ ਸੱਭਿਅਤਾ ਜਿਹੜੀਆਂ ਪੁਰਾਣੀਆਂ ਪੁਰਾਣੀਆਂ ਨੇ, ਪਰ ਉਹਨਾਂ ਦੇ ਵਿੱਚੋਂ ਜਿਹੜੀ ਖਾਸ ਤੌਰ ਤੇ ਸਾਰਿਆਂ ਤੋਂ ਪੁਰਾਣੀ ਸੱਭਿਅਤਾ ਉਹ ਹੈਗੀ ਏ ਹੱੜਪਾ ਸੱਭਿਅਤਾ। ਤੇ ਇਹ ਆਪਾਂ ਹੁਣ ਪਹੁੰਚੇ ਰੂਪਨਗਰ ਦੇ ਵਿੱਚ ਹੱੜਪਾ ਸੱਭਿਅਤਾ ਦਾ, ਇਹਨੂੰ ਟਿੱਲਾ ਵੀ ਕਹਿ ਦਿੰਦੇ ਯਾਰ, ਕੋਈ ਛੋਟਾ ਕਿਲ੍ਹਾ ਵੀ ਕਹਿ ਦਿੰਦਾ। ਵੀ ਯਾਰ ਜਿਵੇਂ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਪਹਿਲਾਂ ਦੱਸਿਆ ਵੀ 1921 ਦੇ ਵਿੱਚ ਇਸ ਟਿੱਲੇ ਦੀ ਖੋਜ ਕੀਤੀ ਗਈ ਸੀ ਅੰਗਰੇਜ਼ਾਂ ਦੇ ਦੁਆਰਾ। ਤੇ ਜ਼ਿਆਦਾਤਰ ਤਾਂ ਯਾਰ ਵੀ ਜਿਹੜੇ ਵਿਗਿਆਨੀ ਨੇ ਉਹ ਅੰਗਰੇਜ਼ ਹੀ ਹੁੰਦੇ ਨੇ, ਵੀ ਉਹ ਹੀ ਵੀ ਐਵੇਂ ਦੀਆਂ ਜਿਹੜੀਆਂ ਵਸਤੂਆਂ ਉਹਨਾਂ ਦੀ ਖੋਜ ਕਰਦੇ ਨੇ, ਤੇ ਵੀ ਅੰਗਰੇਜ਼ਾਂ ਦੇ ਦੁਆਰਾ ਹੀ ਇਸ ਟਿੱਲੇ ਦੀ ਖੋਜ ਹੋਈ ਸੀਗੀ। ਇਹ ਜਿਹੜੀ ਸੱਭਿਅਤਾ 4000 ਸਾਲ ਪੁਰਾਣੀ ਸੱਭਿਅਤਾ ਏ। ਵੀ ਅਲੱਗ-ਅਲੱਗ ਯਾਰ ਜਿਹੜੀਆਂ ਖੋਜ ਕਰਨ ਵਾਲੀਆਂ ਕੰਪਨੀਆਂ ਨਾ, ਕੋਈ 8000 ਕਹਿੰਦੀ ਪਈ, ਕੋਈ 4000 ਕਹਿੰਦੀ ਪਈ। ਵੀ ਯਾਰ ਵੀ ਜਿਵੇਂ ਜਿਨ੍ਹਾਂ ਨੂੰ ਜਿਵੇਂ ਜਿਵੇਂ ਸਬੂਤ ਮਿਲਦੇ ਵੀ ਉੱਦਾਂ ਹੀ ਉਹ ਮੈਂਸ਼ਨ ਕਰ ਦਿੰਦੇ ਨੈੱਟ ਤੇ। ਤੇ ਆਪਾਂ ਇਸ ਟਾਈਮ ਹੁਣ ਇੱਥੇ ਹੈਗੇ ਹੱੜਪਾ ਸੱਭਿਅਤਾ ਤੇ। ਤੇ ਆਹ ਤੁਸੀਂ ਦੇਖ ਲਓ ਸੋਹਣਿਓ ਵੀ ਆਹ ਇਹਦਾ ਪੂਰਾ ਹਿਸਟਰੀ ਇਹਦੀ ਇੱਥੇ ਲਿਖੀ ਗਈ ਹੈ ਇੱਕ ਪੱਥਰ ਦੇ ਉੱਤੇ, ਜਿਹਦੇ ਤੇ ਲਿਖਿਆ ਵੀ ਇਹ ਜਿਹੜੀ ਹੱੜਪਾ ਸੱਭਿਅਤਾ ਵੇਖੋ ਰੋਪੜ ਯਾਨੀ ਕਿ ਰੂਪਨਗਰ ਦੇ ਵਿੱਚ ਹੈਗੀ ਹੈ। ਤੇ ਆਹ ਵੇਖੋ ਵੀ 15 ਏਕੜ ਯਾਨੀ ਕਿ 15 ਕਿੱਲਿਆਂ ਦੇ ਵਿੱਚ ਇਹ ਜਿਹੜਾ ਟਿੱਲਾ ਇਹ ਫੈਲਿਆ ਹੋਇਆ ਹੈਗਾ। ਤੇ ਯਾਰ ਇਹ ਛੋਟਾ ਜਿਹਾ ਹੀ ਹੈ ਤੇ ਪਰ ਇਹਨੂੰ ਟਿੱਲਾ ਕਹਿੰਦੇ ਨੇ। 15 ਕਿੱਲਿਆਂ ਦੇ ਵਿੱਚ ਫੈਲਿਆ ਹੋਇਆ ਤੇ ਇਹਦੀ ਜਿਹੜੀ ਉਚਾਈ ਹੈਗੀ ਨਾ, ਇਹ ਆਹ ਤੁਸੀਂ ਦੇਖੋ ਵੀ ਜਿਹੜਾ ਇਹ ਉੱਚਾ ਇਹ 15.24 ਮੀਟਰ ਇਹ ਉੱਚਾ ਯਾਨੀ ਕਿ ਇਹਦੀ ਹਾਈਟ ਹੈਗੀ ਵਾ। ਤੇ 1952 ਈਸਵੀ ਤੋਂ 1955 ਤੱਕ, ਮਤਲਬ ਕਿ 3 ਜਾਂ 4 ਸਾਲਾਂ ਦੇ ਵਿੱਚ ਵੀ ਇਸ ਜਿਹੜੀ ਸੱਭਿਅਤਾ ਦੀ ਇਹਦੀ ਜਿਹੜੀ ਖੋਜ ਕੀਤੀ ਗਈ ਸੀਗੀ। ਹੁਣ ਆਪਾਂ ਉੱਤੇ ਜਾਂਦੇ ਹਾਂ, ਉੱਤੇ ਜਾ ਕੇ ਵੀ ਤੁਹਾਨੂੰ ਵਿਖਾਉਣੇ।
ਹੈਗਾ ਜੀ ਖੂਹ, ਕਿਉਂਕਿ ਯਾਰ ਵੀ ਇਹ ਜਿਹੜਾ ਟਿੱਲਾ ਨਾ, ਇਹ ਜਿਹੜਾ ਆਪਣਾ ਜਿਹੜਾ ਸਤਲੁਜ ਦਾ ਦਰਿਆ ਹੈ, ਉਹਦੇ ਕੰਢੇ ਤੇ ਬਣਾਇਆ ਗਿਆ ਤੇ ਉੱਥੋਂ ਪਾਣੀ ਵਰਤਦੇ ਹੁੰਦੇ ਸੀਗੇ। ਤੇ ਖੈਰ ਪੀਣ ਵਾਸਤੇ ਜਿਹੜਾ ਪਾਣੀ ਉਹ ਤਾਂ ਸਾਫ਼ ਹੀ ਚਾਹੀਦਾ ਹੋਣਾ, ਹਨਾ, ਤੇ ਉਹਨਾਂ ਵਾਸਤੇ ਆ ਜਿਹੜੇ ਖੂਹਾਂ ਦਾ ਨਿਰਮਾਣ ਕੀਤਾ ਜਾਂਦਾ, ਹਨਾ। ਤੇ ਆ ਜਾਓ ਹੁਣ ਆਪਾਂ ਉੱਤੇ ਜਾਂਦੇ ਆਂ ਤੇ ਉੱਤੇ ਜਾ ਕੇ ਤੁਹਾਨੂੰ ਵਿਖਾਉਣੇ ਉਹ ਟਿੱਲਾ। ਹੁਣ ਤਾਂ ਯਾਰ ਜਿਹੜੇ ਤੁਸੀਂ ਆ ਪੌੜੀਆਂ ਪੂੜੀਆਂ ਵੇਖਦੇ ਪਏ ਜੇ, ਇਹ ਤਾਂ ਦੁਬਾਰਾ ਰੈਨੋਵੇਟ ਕੀਤਾ ਗਿਆ। ਵੀ ਚਲੋ ਖੈਰ ਚੰਗੀ ਗੱਲ ਹੈ ਯਾਰ ਵੀ ਇਹਨੂੰ ਸੰਭਾਲ ਕੇ ਰੱਖ। ਹੱੜਪਾ ਸੱਭਿਯਤਾ ਹਨਾ ਵੀ ਯਾਰ ਵੀ ਉਹਨਾਂ ਦੇ ਦੁਆਰਾ ਇਹ ਜਿਹੜੀ ਤੁਸੀਂ ਟਿੱਲਾ ਵੇਖਦੇ ਪਏ ਜੇ, ਚਾਹੇ ਬਿਲਡਿੰਗ ਬੋਲ ਲਓ ਅੱਜ ਦੇ ਟਾਈਮ ਦੇ ਵਿੱਚ, ਤੇ ਉਹਨਾਂ ਦੇ ਦੁਆਰਾ ਉਹਨਾਂ ਦੇ ਹੱਥਾਂ ਦੇ ਨਾਲ ਇਹ ਤਿਆਰ ਹੋਇਆ ਹੋਇਆ ਟਿੱਲਾ ਇਹ। ਤੇ ਯਾਰ ਵੀ ਇਹਦੀ ਇੱਕ ਇਹ ਖਾਸੀਅਤ ਵੀ ਇਹਦੇ 'ਚ ਨਾ ਤਾਂ ਚੂਨਾ ਪੱਥਰ ਲਾਇਆ ਗਿਆ ਤੇ ਸੀਮੈਂਟ ਤਾਂ ਖੈਰ ਉਦੋਂ ਹੁੰਦੇ ਹੀ ਕਿੱਥੇ ਸੀਗੇ। ਤੇ ਯਾਰ ਇਹ ਸਿਰਫ ਇਕੱਲੀ ਮਿੱਟੀ ਦੀ ਚਿਣਾਈ ਦੇ ਨਾਲ ਹੀ ਇਹ ਜਿਹੜੀਆਂ ਇੱਟਾਂ ਖੜੀਆਂ ਨੇ ਤੇ ਇਹਨੂੰ ਰੈਨੋਵੇਟ ਕੀਤਾ। ਆਹ ਤੁਸੀਂ ਦੇਖੋ ਵੀ ਯਾਰ ਵੀ ਜਿਹੜਾ ਇਹਦਾ ਆਰਕੀਟੈਕਟ ਡਿਜ਼ਾਈਨ ਵੇਖੋ, ਡਿਜ਼ਾਈਨ ਕਿੰਨਾ ਵਧੀਆ ਵੀ ਯਾਰ ਅੱਜ ਦੀ ਡੇਟ ਦੇ ਵਿੱਚ ਇਵੇਂ ਦੀਆਂ ਕੋਠੀਆਂ ਬਣੀਆਂ ਮੈਂ ਵੇਖੀਆਂ ਵੀ ਜਿਹੜੀਆਂ ਚਾਰੇ ਪਾਸੋਂ ਚੌਰਸ ਹੁੰਦੀਆਂ ਤੇ ਆ ਜਿਹੜੀਆਂ ਗੁੱਠਾਂ ਦੇ ਵਿੱਚ ਆ ਜਿਹੜੇ ਤੁਸੀਂ ਮਨਾਰ ਵੇਖਦੇ ਪਏ ਜੇ ਨਾ, ਉਵੇਂ ਦੀਆਂ ਬਣੀਆਂ। ਵੀ ਇਹਨੂੰ ਰੈਨੋਵੇਟ ਕੀਤਾ ਇਹ ਜਿਹੜੇ ਬੁਰਜ ਨੂੰ, ਵੀ ਉਦਾਂ ਹੀ ਸਿੱਧਾ ਆਮ ਹੀ ਦਿਸ ਜਾਂਦਾ ਵਾ। ਇਹਦੇ ਜਿਹੜੀਆਂ ਪੁਰਾਣੀਆਂ ਆ ਜਿਹੜੀਆਂ ਤੁਸੀਂ ਆਹ ਵੇਖਦੇ ਪਏ ਜੇ ਨੇ ਵੀ ਇਹ ਸਾਰੀਆਂ ਇਹ ਜਿਹੜੀਆਂ ਨਵੀਆਂ ਲੱਗੀਆਂ ਨੇ। ਤੁਸੀਂ ਦੇਖੋ ਵੀ ਇਹਦੇ 'ਚ ਆਹ ਵੇਖੋ ਵੀ ਆਹ ਟਾਇਲ ਤੇ ਇਹਦੇ ਜਿਹੜੀ ਛੋਟੀ ਜਿਹੜੀ ਭਦੌੜੀ ਇੱਟ ਜਿਹਨੂੰ ਵੀ ਆਪਾਂ ਬੋਲਦੇ ਲੱਗੀ ਹੁੰਦੀ ਇਹਦੇ ਵਿੱਚ, ਮਤਲਬ ਕਿ ਮਿਕਸ ਹੀ ਸਾਰਾ ਕੀਤਾ ਵੀ ਰੈਨੋਵੇਟ ਕੀਤਾ ਹੋਇਆ। ਤੇ ਆਜੋ ਫਿਰ ਅੱਗੇ ਹੋਰ ਆਪਾਂ ਤੁਹਾਨੂੰ ਵਿਖਾ ਦਈਏ ਵੀ ਯਾਰ ਵੀ ਇਹ ਜਿਹੜਾ ਟਿੱਲਾ ਨਾ ਵੀ ਜਿਹੜਾ ਸਤਲੁਜ ਦਰਿਆ ਹੈ ਆਪਣਾ ਵੀ ਉਹਦੇ ਕਿਨਾਰੇ ਤੇ ਉਹਦੇ ਕੰਢੇ ਤੇ ਬਣਾਇਆ ਗਿਆ। ਉਹ ਜਿਹੜਾ ਸਿੰਧ ਘਾਟੀ ਸੱਭਿਅਤਾ ਉਹ ਸਿੰਧੂ ਦੇ ਨੇੜੇ ਬਣਾਈ ਗਈ ਤੇ ਜਿਹੜੀ ਹੱੜਪਾ ਸੱਭਿਅਤਾ ਹੈ ਤੇ ਉਹ ਜਿਹੜੀ ਆਪਣੇ ਸਤਲੁਜ ਦਰਿਆ ਦੇ ਨੇੜੇ ਬਣੀ। ਆ ਜਾ, ਖੂਹ ਮੈਂ ਤੁਹਾਨੂੰ ਪਹਿਲਾਂ ਵਿਖਾਇਆ ਤੇ ਦੂਸਰਾ ਖੂਹ ਉਹ ਰਿਹਾ ਜੇ। ਆ ਜਾ ਫਿਰ ਉਹ ਵੀ ਆਪਾਂ ਤੁਹਾਨੂੰ ਵਿਖਾ ਦਈਏ ਵੀ ਯਾਰ ਵੀ ਅੱਜ ਦੀ ਡੇਟ ਦੇ ਵਿੱਚ ਜਿੱਦਾਂ ਆਪਾਂ ਮੱਛੀ ਬੋਰ ਕਰਾਉਣੇ ਜਾਂ ਵਾਟਰ ਸਪਲਾਈ ਲੈਂਦੇ ਵੀ ਉਦਾਂ ਹੀ ਖੂਹ ਜੇ ਇੱਥੇ ਲੈ ਆ ਸੋਹਣਿਆ। ਆਹ ਦੇਖੋ ਵੀ ਆਹ ਤਾਂ ਯਾਰ ਘੱਟੋ ਘੱਟ 80-90 ਫੁੱਟ ਹੈਗਾ ਇਹ ਵੀ ਡੂੰਘਾ। ਤੇ ਬਾਕੀ ਇੱਥੋਂ ਜਿਹੜਾ ਸਾਰਾ ਰੋਪੜ ਸ਼ਹਿਰ ਦਿਸਦਾ, ਕਰੋ ਦਰਸ਼ਨ ਰੋਪੜ ਸ਼ਹਿਰ ਦੇ। ਸੋਹਣਾ ਯਾਰ ਵੀ ਇੱਥੋਂ ਲੱਗਦਾ ਪਿਆ ਹੈ ਨਾ। ਆ ਜਾ ਫਿਰ। ਉਹਨਾਂ ਨੇ ਪਾਣੀ ਦੇ ਸੋਰਸ ਵਾਸਤੇ ਇਹ ਜਿਹੜੀ ਜਗ੍ਹਾ ਰੱਖੀ ਸੀਗੀ ਵੀ ਇੱਥੋਂ ਜਿਹੜਾ ਸਤਲੁਜ ਦਾ ਪਾਣੀ ਆਉਂਦਾ ਹੁੰਦਾ ਸੀਗਾ ਇੱਧਰ ਨੂੰ ਤੇ ਇਹ ਜਿਹੜਾ ਸਾਰਾ ਭਰ ਜਾਂਦਾ ਹੁੰਦਾ ਸੀਗਾ ਤੇ ਬਾਅਦ ਵਿੱਚ ਇੱਥੋਂ ਉਹ ਜਿਹੜੇ ਹੱੜਪਾ ਸੱਭਿਅਤਾ ਦੇ ਲੋਕ ਸੀਗੇ ਹਨਾ ਵੀ ਇੱਥੋਂ ਉਹ ਜਿਹੜੇ ਆਪਦੀ ਪਾਣੀ ਦੀ ਜ਼ਰੂਰਤ ਨੂੰ ਪੂਰਾ ਕਰਦੇ ਹੁੰਦੇ ਸੀਗੇ। ਕਿਉਂਕਿ ਯਾਰ ਵੀ ਉਸ ਟਾਈਮ ਦੇ ਵਿੱਚ, ਹੁਣ ਤਾਂ ਚਲੋ ਵੀ ਦਰਿਆ ਸੁੱਕ ਗਏ ਨੇ ਸਾਰੇ, ਵੀ ਉਸ ਟਾਈਮ ਦੇ ਵਿੱਚ ਇਸ ਟਿੱਲੇ ਦੇ ਕੋਲੋਂ ਹੀ ਕਹਿੰਦੇ ਨੇ ਵੀ ਦਰਿਆ ਵਗਦਾ ਹੁੰਦਾ ਸੀਗਾ, ਇਦਾਂ ਮੋੜ ਹੀ ਖਾਂਦਾ ਹੁੰਦਾ ਸੀਗਾ ਵੀ ਜਿਹਦੇ ਕਰਕੇ ਇਸ ਟਿੱਲੇ ਨੂੰ ਪਾਣੀ ਦੀ ਜ਼ਰੂਰਤ ਉਸ ਦਰਿਆ ਤੋਂ ਪੂਰੀ ਹੋ ਜਾਂਦੀ ਸੀਗੀ। ਸਿੰਧ ਘਾਟੀ ਦੀ ਖੋਜ ਹੋਈ ਨਾ ਵੀ ਉਦੋਂ ਪਹਿਲਾਂ ਯਾਰ ਵੀ ਜਿਵੇਂ ਆਪਾਂ ਅੱਜ ਦੇ ਟਾਈਮ ਦੇ ਵਿੱਚ ਤਾਂ ਚਲੋ ਸਟੀਲ ਦੇ ਭਾਂਡੇ, ਪਿੱਤਲ ਦੇ ਭਾਂਡੇ ਵਰਤਣੇ ਆ ਨਾ, ਤੇ ਉਸ ਟਾਈਮ ਦੇ ਵਿੱਚ ਜ਼ਿਆਦਾਤਰ ਤਾਂ ਮਿੱਟੀ ਦੇ ਭਾਂਡੇ ਵੀ ਵਰਤੇ ਜਾਂਦੇ ਸੀਗੇ, ਜਿਵੇਂ ਗਾਗਰਾਂ ਹੋ ਗਈਆਂ, ਹੋਰ ਯਾਰ ਬਥੇਰਾ।
ਜਿਹੜੀਆਂ ਬੱਚਿਆਂ ਦੇ ਖੇਡਣ ਵਾਲੀਆਂ ਚੀਜ਼ਾਂ ਹਨ, ਉਹ ਵੀ ਮਿੱਟੀ ਦੀਆਂ ਹੀ ਬਣਾਈਆਂ ਜਾਂਦੀਆਂ ਸੀਗੀਆਂ। ਯਾਰ ਸਪੈਸ਼ਲ ਇੱਕ ਬਾਜ਼ਾਰ ਹੁੰਦਾ ਸੀਗਾ, ਜਿਵੇਂ ਅੱਜ ਦੇ ਟਾਈਮ ਦੇ ਵਿੱਚ ਆਪਾਂ ਬਾਜ਼ਾਰਾਂ ਦੇ ਵਿੱਚੋਂ ਜਾ ਕੇ ਚੀਜ਼ਾਂ ਖਰੀਦ ਲੈਂਦੇ, ਉਸ ਟਾਈਮ ਤੇ ਉਦੋਂ ਵੀ ਬਸ ਇਹੀ ਸਿਸਟਮ ਹੁੰਦਾ ਸੀਗਾ। ਤੇ ਮਿੱਤਰੋ, ਹੁਣ ਆਪਾਂ ਇਹਦੇ ਅੰਦਰ ਆ ਗਏ। ਵੈਸੇ ਤਾਂ ਆਉਣ ਤਾਂ ਨਹੀਂ ਦਿੰਦੇ, ਪਰ ਮੈਂ ਚੋਰੀ ਆ ਗਿਆ। ਤੇ ਆਹ ਤੁਸੀਂ ਦੇਖੋ ਯਾਰ ਵੀ ਆਹ ਵੇਖੋ ਕਿੰਨੀਆਂ ਕਿੰਨੀਆਂ ਵੱਡੀਆਂ ਵੱਡੀਆਂ ਇੱਟਾਂ ਯਾਰ। ਇੱਥੇ ਹੋਰ ਮੈਂ ਤੁਹਾਨੂੰ ਦਿਖਾਣਾ ਵੀ ਇੱਥੇ ਵਾਧੂ ਲੱਗੀਆਂ। ਆਹ ਤੁਸੀਂ ਦੇਖੋ ਵੀ ਯਾਰ ਵੀ ਇਹਨਾਂ ਦਾ ਕੋਈ ਸਾਂਚਾ ਨਹੀਂ ਗਾ ਹੈਗਾ ਵੀ ਜੇ ਅੱਜ ਦੀਆਂ ਇੱਟਾਂ ਦਾ ਤਾਂ ਚਲੋ ਸਾਂਚਾ ਵੀ ਇੱਕ ਸਾਈਜ਼ ਦੀਆਂ ਹੀ ਬਣਾਈਆਂ ਨੇ, ਤੇ ਉਸ ਟਾਈਮ ਤੇ ਵੇਖੋ ਵੀ ਕੋਈ ਸਾਈਜ਼ ਨਹੀਂ ਹੈਗਾ, ਜਿੱਦਾਂ ਦੀਆਂ ਬਣੀਆਂ ਉਦਾਂ ਦੀਆਂ ਉਹਨਾਂ ਜਿਹੜੀਆਂ ਪਕਾ ਕੇ ਤੇ ਲਾ ਦਿੱਤੀਆਂ। ਆਹ ਵੇਖੋ ਵੀ ਇਹਦਾ ਵੇਖੋ ਵੀ ਸਾਈਜ਼ ਕਿੱਡਾ ਵੱਡਾ। ਆਹ ਦੇਖੋ, ਘੱਟ ਘੱਟ ਫੁੱਟ ਦੀ ਹੋਣੀ ਵਾ ਇਹ ਜਿਹੜੀ, ਫੁੱਟ ਤੋਂ ਵੀ ਜ਼ਿਆਦਾ ਹੀ ਹੋਣੀ ਵੀ। ਆਹ ਦੇਖੋ ਵੀ ਟੁੱਟੀ ਪਈ। ਤੇ ਇਦਾਂ ਹੀ ਯਾਰ ਵੀ ਆਹ ਦੇਖੋ ਤੁਸੀਂ ਬਥੇਰੀਆਂ ਵੀ ਕੋਈ ਸਾਈਜ਼ ਨਹੀਂ ਹੈਗਾ ਯਾਰ। ਆਹ ਤੁਸੀਂ ਦੇਖੋ ਵੀ ਇਹ ਛੋਟੀਆਂ ਛੋਟੀਆਂ ਹੀ ਯਾਰ ਕੰਧਾਂ ਵੀ, ਜਿਵੇਂ ਯਾਰ ਅੱਜ ਦੇ ਟਾਈਮ ਦੇ ਵਿੱਚ ਆਪਾਂ ਆਪਦਾ ਘਰ ਬਣਾਉਣੇ ਆ, ਡਿਜ਼ਾਈਨ ਕਰਨੇ ਹਨਾ ਇੰਜੀਨੀਅਰ ਦੇ ਦੁਆਰਾ ਜਾਂ ਆਰਕੀਟੈਕਟ ਦੇ ਦੁਆਰਾ, ਵੀ ਉਦਾਂ ਹੀ ਇਸ ਜਗ੍ਹਾ ਤੇ ਵੀ ਹੋਇਆ। ਤੁਸੀਂ ਦੇਖੋ ਵੀ ਜਿਹੜੀਆਂ ਛੋਟੀਆਂ ਛੋਟੀਆਂ ਤੁਸੀਂ ਕੰਧਾਂ ਵੇਖਦੇ ਪਏ ਜੇ ਨੇ, ਇਹ ਸਭ ਉਸ ਜ਼ਮਾਨੇ ਦੀਆਂ ਹੀ ਕੰਧਾਂ ਨੇ। ਭਾਰਤ ਤੇ ਤੇ ਪਾਕਿਸਤਾਨ ਤੇ, ਕਿਉਂਕਿ 1947 ਤੋਂ ਪਹਿਲਾਂ ਵੀ ਇਸ ਜਿਹੜੀ ਹੜੱਪਾ ਸੱਭਿਅਤਾ ਹੋ ਗਈ ਜਾਂ ਸਿੰਧ ਸੱਭਿਅਤਾ ਹੋ ਗਈ ਜਾਂ ਹੋਰ ਵੀ ਜਿਹੜੀਆਂ ਸੱਭਿਅਤਾ ਵੀ ਉਹਨਾਂ ਦੀ ਖੋਜ ਕੀਤੀ ਗਈ ਸੀ ਅੰਗਰੇਜ਼ਾਂ ਦੇ ਦੁਆਰਾ। ਤੇ ਆਪਣੇ ਜਿਹੜੇ ਇੰਡੀਆ ਦੇ ਵਿੱਚ 1925 ਐਵੇਂ ਦੇ ਟਿੱਲੇ ਬੋਲ ਲਓ ਜਾਂ ਮਹਿਲ ਬੋਲ ਲਓ, ਜਿਹਦੇ ਵਿੱਚ ਸਾਰੀਆਂ ਸੱਭਿਅਤਾ ਦੇ ਮਿਲਾ ਕੇ ਅਲੱਗ-ਅਲੱਗ ਆਪਣੇ ਜਿਹੜੇ ਸਟੇਟਾਂ ਦੇ ਵਿੱਚ ਸ਼ਾਮਲ ਹੈਗੀ 1925, ਤੇ ਕੁਝ 711 ਉਹ ਪਾਕਿਸਤਾਨ ਦੇ ਵਿੱਚ ਰਹਿ ਜਾਂਦੇ ਨੇ। ਤੇ ਇਦਾਂ ਹੀ ਜਿਹੜੇ ਹੋਰ ਦੋ ਟਿੱਲੇ ਨੇ, ਉਹ ਹੋਰ ਸ਼ਾਇਦ ਅਫਗਾਨਿਸਤਾਨ ਦੇ ਵਿੱਚ ਆਏ ਨੇ। ਆਜੋ ਫਿਰ ਸੋਹਣਿਓ, ਹੁਣ ਆਪਾਂ ਤੁਹਾਨੂੰ ਇਹ ਟਿੱਲੇ ਨੂੰ ਅੰਦਰ ਤੋਂ ਵਿਖਾਈਏ। ਆਜੋ ਫਿਰ। ਆਹ ਦੇਖੋ ਮਿੱਤਰੋ, ਐਂਟਰ ਹੁੰਦੇ ਯਾਰ ਵੀ ਆ ਜਿੱਦਾਂ ਅੱਜ ਦੇ ਟਾਈਮ ਦੇ ਵਿੱਚ ਆਪਾਂ ਬਰਾਂਡੇ ਛੱਤ ਲੈਂਦੇ, ਉਦਾਂ ਹੀ ਯਾਰ ਵੀ ਇਦਾਂ ਆ ਬਰਾਂਡਾ ਚਾਰ ਚੁਫੇਰੇ ਟਿੱਲੇ ਦੇ ਘੇਰਾ ਪੂਰਾ। ਤੇ ਇੱਥੋਂ ਯਾਰ ਵੀ ਮੇਰੇ ਹਿਸਾਬ ਨਾਲ ਵੀ ਆਹ ਜਿਹੜੇ ਹੋ ਜਾਂਦੇ ਕਮਰੇ ਸ਼ੁਰੂ। ਦੇਖੋ ਵੀ ਆ ਸੋਹਣਿਓ, ਆ ਵੀ ਉਸ ਟਾਈਮ ਤੇ ਵੀ ਆਲੇ ਉਲੇ ਬਣਾਏ ਗਏ ਨੇ ਸਮਾਨ ਸਮੂਨ ਰੱਖਣ ਵਾਸਤੇ। ਤੇ ਜ਼ਿਆਦਾਤਰ ਤਾਂ ਯਾਰ ਵੀ ਐਵੇਂ ਦੇ ਜਿਹੜੇ ਆਲੇ ਵੀ ਉਹ ਦੀਵੇ ਜਗਾਉਣ ਵਾਸਤੇ ਹੀ ਵਰਤੇ ਜਾਂਦੇ ਸੀਗੇ ਤੇ ਹੋਰ ਵੀ ਕੰਮ ਲੈਣੇ ਤੁਹਾਨੂੰ ਇਹਨਾਂ ਤੋਂ। ਤੇ ਆਹ ਤੁਸੀਂ ਦੇਖੋ ਵੀ ਯਾਰ ਅਲੱਗ-ਅਲੱਗ ਹੀ ਰੂਮ ਬਣੇ ਹਨਾ। ਆਹ ਵੇਖੋ, ਕੰਧਾਂ ਵੇਖੋ ਤੁਸੀਂ, ਇੱਧਰ ਲਿਆ ਯਾਰ। ਆਹ ਵੇਖੋ ਵੀ ਘੱਟ ਤੋਂ ਘੱਟ ਮੇਰੇ ਹਿਸਾਬ ਨਾਲ ਨਾ ਵੀ 2 ਫੁੱਟ ਤੋਂ ਵੀ ਜ਼ਿਆਦਾ ਚੌੜੀ ਆ ਕੰਧ, ਤੇ ਇਹਦੀ ਨੀਂਹ ਕਿੰਨੀ ਚੌੜੀ ਹੋਣੀ ਤੇ ਡੂੰਘੀ ਹੋਣੀ ਵੀ ਇਹ ਤੁਸੀਂ ਇਸ ਕੰਧ ਤੋਂ ਹਿਸਾਬ ਲਾ ਸਕਦੇ ਹੋ। ਤੇ ਹਾਲੇ ਤੱਕ ਵੀ ਇਹਨੂੰ ਕੋਈ ਮਾਸਾ ਵੀ ਤਰੇੜ ਨਹੀਂ ਮੈਂ ਵੇਖੀ।
ਤੇ ਹਨੇਰ ਪੂਰਾ ਯਾਰ ਹੋਇਆ ਪਿਆ। ਤੇ ਇੱਕ ਚੀਜ਼ ਇੱਧਰ ਆਓ ਵੀ ਆਹ ਮੈਂ ਤੁਹਾਨੂੰ ਵਿਖਾਵਾਂ, ਆਹ ਦੇਖੋ ਯਾਰ ਵੀ ਆਹ ਵੇਖੋ ਵੀ ਕਿੰਨਾ ਵਧੀਆ ਯਾਰ ਵੀ ਉਸ ਜ਼ਮਾਨੇ ਦੇ ਵਿੱਚ ਜਿਹੜਾ ਆਰਕੀਟੈਕਟ ਹੋਣਾ ਵੀ ਉਹਨੇ ਕਿੰਨਾ ਵਧੀਆ ਯਾਰ ਦਿਮਾਗ ਲਾਇਆ। ਵੀ ਆਹ ਵੀ ਦੇਖੋ ਵੀ ਇਸ ਕਮਰੇ ਨੂੰ ਦੇਖੋ ਵੀ ਇਸ ਜਿਹੜੇ ਕਮਰੇ ਦੇ ਵਿੱਚ ਚਾਰ ਖਿੜਕੀਆਂ ਦਿੱਤੀਆਂ ਤੇ ਛੱਤ ਇਹਦੇ ਉੱਤੇ ਪਾਈ ਵੀ ਯਾਰ ਵੀ ਉਦੋਂ ਜ਼ਿਆਦਾਤਰ ਲੋਹਾ ਤੇ ਯਾਰ ਹੁੰਦਾ ਹੀ ਨਹੀਂ ਸੀਗਾ, ਕਿਉਂਕਿ ਵੀ ਉਸ ਟਾਈਮ ਦੇ ਵਿੱਚ ਜੋ ਕੁਦਰਤੀ ਸਰੋਤ ਹੁੰਦੇ ਸੀ ਉਹਨਾਂ ਤੋਂ ਹੀ ਕੰਮ ਲਿਆ ਜਾਂਦਾ ਸੀਗਾ। ਤੇ ਇਹਨੂੰ ਜਿਹੜੀ ਆ ਵੇਖੋ ਵੀ ਉੱਤੇ ਛੱਤ ਪਾਈ ਨਾ, ਵੀ ਹੋ ਸਕਦਾ ਵੀ ਉਦੋਂ ਤਾਂ ਵੀ ਚੱਲ ਯਾਰ ਵੀ ਇਹ ਲੱਕੜ ਦੀ ਹੋਣੀ, ਪਰ ਹੁਣ ਵੀ ਜਿੱਦਾਂ ਯਾਰ ਵੀ ਉਸ ਜ਼ਮਾਨੇ ਦੇ ਵਿੱਚ ਕਿਉਂਕਿ ਲੱਕੜ ਹੀ ਜ਼ਿਆਦਾ ਵਰਤੀ ਜਾਂਦੀ ਸੀਗੀ, ਤੇ ਹੁਣ ਵੀ ਜਿਹੜੀ ਇਸ ਸੈਂਟਰ ਗੌਰਮੈਂਟ ਦੇ ਉੱਤੇ ਲੱਕੜ ਪਵਾਤੀ, ਜਿਹੜੀਆਂ ਲੱਕੜ ਦੇ ਬਾਲੇ ਤੇ ਸ਼ਤੀਰੀਆਂ ਦੇ ਹੋਰ ਛੋਟੇ ਛੋਟੇ ਜਿਹੜੀਆਂ ਫੱਟੀਆਂ ਲਾਈਆਂ ਗਈਆਂ। ਤੇ ਆ ਜਾ ਫਿਰ ਮਿੱਤਰਾ ਅੰਦਰ। ਯਾਰ ਵੇਖੋ ਯਾਰ ਵੀ ਇਹਦਾ ਜਿਹੜਾ ਨਕਸ਼ਾ ਨਾ ਕਿਸੇ ਹਿਸਾਬ ਤੇ ਯਾਰ ਵੀ ਆਪਾਂ ਨੂੰ ਤੇ ਖੈਰ ਕੀ ਹਿਸਾਬ ਹੋਣੇ ਵੀ ਉਹਨਾਂ ਦੇ ਅਕੋਰਡਿੰਗ ਉਹਨਾਂ ਨੇ ਤਿਆਰ ਕਰਵਾਇਆ ਹੈ ਨਾ। ਵੀ ਯਾਰ ਵੀ ਇਹ ਆ ਵੇਖੋ ਵੀ ਕਿਤੇ ਬਾਹਲਾ ਹੀ ਛੋਟਾ ਜਿਹਾ ਕਮਰਾ ਤੇ ਕਿਤੇ ਬਾਹਲਾ ਹੀ ਵੱਡਾ, ਜਿਵੇਂ ਆਹ ਮੈਂ ਤੁਹਾਨੂੰ ਵਿਖਾਇਆ ਵੀ ਆਹ ਤੁਸੀਂ ਦੇਖੋ ਵੀ ਆਹ ਵੇਖੋ ਵੀ ਕਿੰਨਾ ਵੱਡਾ ਵਾ। ਤੇ ਇੱਧਰ ਆਹ ਤੁਸੀਂ ਦੇਖੋ ਵੀ ਆਹ ਜਿਹੜਾ ਨਾ ਛੋਟਾ ਜਿਹਾ ਕਮਰਾ ਤੇ ਬਾਅਦ ਵਿੱਚ ਇਹਨੂੰ ਇੱਧਰ ਨੂੰ ਰਸਤਾ ਦਿੱਤਾ ਵਾ। ਤੇ ਪਤਾ ਹੀ ਨਹੀਂ ਯਾਰ ਵੀ ਕਿਵੇਂ ਕਿਵੇਂ ਇਹਦਾ ਜਿਹੜਾ ਨਕਸ਼ਾ ਤਿਆਰ ਕੀਤਾ ਗਿਆ, ਮੈਨੂੰ ਤਾਂ ਯਾਰ ਸਮਝ ਨਹੀਂ ਲੱਗਦੀ ਪਈ। ਤੇ ਅੰਦਰੋਂ ਵੀ ਖੈਰ ਆਪਾਂ ਤੁਹਾਨੂੰ ਵਿਖਾ ਦਿੱਤਾ। ਤੇ ਆਹ ਤੇ ਯਾਰ ਫੇਰ ਜਿਹੜਾ ਬਾਹਰ ਮੈਂ ਜਿਹੜਾ ਬਰਾਂਡਾ ਹੀ ਆ ਗਿਆ ਵੀ ਗਲੀ ਆ ਗਈ ਤੋੜ ਹੀ ਇੱਦਾਂ ਜਿਹੜੀ ਇਹ ਟਿੱਲੇ ਦੇ ਚਾਰੇ ਪਾਸੇ ਘੁੰਮਦੀ। ਤੇ ਇਹ ਹੁਣ ਆਪਾਂ ਯਾਰ ਉੱਤੇ ਆ ਗਏ ਇਹ ਟਿੱਬੇ ਦੇ ਟਿੱਲੇ ਦੇ। ਤੇ ਆਹ ਤੁਸੀਂ ਦੇਖੋ ਯਾਰ ਵਿਊ ਬੜਾ ਵਧੀਆ ਆਉਂਦਾ ਪਿਆ। ਪਹਿਲਾਂ ਤਾਂ ਇੰਨੀ ਗਰਮੀ ਲੱਗਦੀ ਪਈ ਸੀ, ਹੁਣ 5 ਕੁ ਵੱਜ ਗਏ, 5 ਕੁ ਦਾ ਟਾਈਮ ਹੋ ਗਿਆ। ਤੇ ਬਾਕੀ ਯਾਰ ਰੂਪਨਗਰ ਦਾ ਵਿਊ ਵੇਖੋ ਵੀ ਕਿੰਨਾ ਵਧੀਆ ਯਾਰ ਰੂਪ ਹੀ ਚੜਿਆ ਪਿਆ ਰੂਪਨਗਰ ਨੂੰ, ਹਨਾ। ਤੇ ਇੱਧਰ ਆਪਾਂ ਟਿੱਲੇ ਦੇ ਉੱਤੇ ਆ ਗਏ ਤੇ ਆਹ ਤੁਸੀਂ ਆਹ ਵੇਖ ਲਓ ਵੀ ਉਵੇਂ ਦੇ ਯਾਰ ਜਿਵੇਂ ਥੱਲੇ ਮੈਂ ਤੁਹਾਨੂੰ ਵਿਖਾਇਆ ਨਾ ਵੀ ਉਵੇਂ ਹੀ ਇੱਥੇ ਉੱਤੇ ਬਣਾਇਆ ਗਿਆ। ਤੇ ਆਹ ਜਿਹੜੇ ਆਲੇ ਤੇ ਉੱਤੇ ਛੱਤ ਨਹੀਂ ਹੈਗੀ ਯਾਰ, ਹਨਾ, ਵੀ ਇਹਨੂੰ ਛੱਤ ਢੱਠ ਗਈ ਲੱਗਦਾ, ਡਿੱਗ ਪਈ। ਤੇ ਉਦਾਂ ਹੀ ਯਾਰ ਉਵੇਂ ਹੀ ਡਿਜ਼ਾਈਨ ਕਰ ਦਿੱਤਾ ਮਿਸਤਰੀ ਨੇ, ਅੱਜ ਦੀ ਮਿਸਤਰੀ ਨੇ। ਤੇ ਬਾਕੀ ਆਹ ਵੇਖੋ ਵੀ ਛੋਟੀਆਂ ਛੋਟੀਆਂ ਕੰਧਾਂ ਹੀ ਦਿਸਦੀਆਂ ਪਈਆਂ ਨੇ ਹੁਣ। ਤੇ ਇੱਧਰ ਇਹ ਬਾਕੀ ਯਾਰ ਵੀ ਆਹ ਜਿਹੜਾ ਰੂਪਨਗਰ ਦਾ ਸਾਰਾ ਰੂਪ ਵਿਊ ਦਿਖਦਾ ਪਿਆ। ਤੇ ਆਹ ਵੇਖੋ ਵੀ ਦਾੜੇ, ਉਸ ਟਾਈਮ ਤੇ ਦਾੜੇ ਤਾਂ ਚਲੋ ਹੁੰਦੇ ਹੀ ਸੀਗੇ, ਹਨਾ। ਆਹ ਵੇਖੋ ਵੀ ਐਵੇਂ ਯਾਰ ਕੋਈ ਭੂਲ ਭੁਲਈਆ ਜਿਹੀ ਲੱਗਦੀ ਪਈ, ਹਨਾ, ਵੀ ਛੋਟੀਆਂ ਛੋਟੀਆਂ ਕੰਧਾਂ ਤੇ ਚੌੜੀਆਂ ਚੌੜੀਆਂ ਕੰਧਾਂ। ਤੁਸੀਂ ਦੇਖੋ ਵੀ ਆਹ ਘੱਟੋ ਘੱਟ 2-2.5 ਫੁੱਟ ਚੌੜੀ ਆ ਕੰਧ ਵੀ। ਆਹ ਵੀ ਤੁਸੀਂ ਦੇਖੋ ਵੀ ਇੱਧਰ ਸੋਹਣਾ ਯਾਰ, ਵੀ ਛੋਟਾ ਜਿਹਾ ਬਣਿਆ ਪਰ ਹੈਗਾ ਦਾਂਸੂ ਹੈ, ਦਾਂਸੂ। ਤੇ ਆ ਜਿਹੜੀਆਂ ਆ ਪੌੜੀਆਂ, ਇਹਦੇ ਥਾਣੀ ਆਪਾਂ ਉੱਤੇ ਆਏ ਸੀ। ਤੇ ਬਾਕੀ ਆ ਜਿਹੜਾ ਸਾਰਾ ਤੁਸੀਂ ਵਿਊ ਦਰਸ਼ਨ ਕਰ ਲਓ ਰੂਪਨਗਰ ਨੂੰ, ਵੇਖੋ ਕਿਵੇਂ ਰੂਪ ਚੜਿਆ ਪਿਆ ਕੁਦਰਤ ਦਾ, ਹਨਾ। ਛੋਟੀਆਂ ਛੋਟੀਆਂ ਜਿਹੀਆਂ ਪਹਾੜੀਆਂ ਦਿਸਦੀਆਂ ਪਈਆਂ ਤੇ ਬਾਕੀ ਆ ਜਿਹੜਾ ਸ਼ਹਿਰ ਤੁਹਾਡੇ ਸਾਹਮਣੇ ਹੀ ਹੈ, ਹਨਾ, ਸੋਹਣਾ ਲੱਗਦਾ ਪਿਆ। ਹਾਂ।